अच्छा जी आज तकरीबन 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹ ਦਾਪ ਦਾ ਨਾਮਦਾਰ ਗੁਰਦਾਸ ਸਿੰਘ ਆ ਪਿਛੋ ਪੋਜੀਆਂ ਦੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜਲਨ ਦਾਸ ਕਾਨੂੰਨੀ ਦੇ ਵਿੱਚ ਰਹਿੰਦੇ ਚਵਾਲ ਇਹਦੇ ਬਾਰੇ ਦੱਸਿਆ ਜਾਇਗਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੀ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲਈ ਕਿ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਿਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਲਿਖਨੇ ਲਿਂਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਹੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨ ਨੂੰ ਫੜ ਲਿਆ ਔਰ ਬਾਦ ਦਫ਼ਤਰੀ ਅੰਦਾ ਇਸ ਵਕਤ ਚੁਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਡਾ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋਈ ਦਿਖਦਾ ਕਿ ਮੈਂ ਗੁਟਕਾ ਸਾਫ ਦਾ ਨਰਾਜ਼ ਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨਿਆ ਇਸ ਵਾਸਤੇ ਇਸ ਵਕਤ ਸ਼ਰੋਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕ ਹੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਤੋਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤੇ ਨਹੀਂ ਆਉਂਦਾ ਤਏ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨ ਫਰਦੇਵਾਲ ਸਿੰਘ ਪੂਜੀਆਂ ਪਿੰਡ ਦਾ ਤੇ ਬਾਬਾ ਚੱਲਣ ਵੀ ਕਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਜੋ ਉਹਦੇ ਐ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਖੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਰਨਾ ਕੀਤੀ ਨਰਪਾਲ ਦੇ ਵਿੱਚ ਗੁੱਟਕਾ ਸਾਹ ਲੈ ਕੇ ਪਾਟ ਕਰਨ ਕਰ ਮੁਰਕੇ ਕਿ ਜਵਾਂ ਖਿੱਚਦੇ ਨਿਤਨੇਮ ਗੁੱਟਕਾ ਪੀਨੇ ਤਾਂ ਨਹੀਂ ਜੀ ਕੋਈ ਮੰਨ ਕੇ ਚੱਲਿਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕਰ ਕੀਤੀ ਤੇ ਕੀ ਕਾਰਵਾਈ ਸੀ ਨਾ ਉਹ ਬੰਦਾ ਰੋਪੀ ਜਿਹੜਾ ਨਾ ਹਾਂ ਜੀ ਉਹਨੂੰ ਕੇਸ ਮੁਕਦਮਾ ਦਰਜ ਕਰਤਾ ਰੋਪੀ ਨੂੰ ਗਿਫਟ ਕਰਕੇ ਨਾ ਕਰ ਲਿਆ ਜੀ ਕਰ ਲਿਆ ਤੇ ਕੀ ਕਾਰਵਾਈ ਕੀਤੀ ਆ ਜੀ ਏ 95 ਦੇ تحت ਪਰਚਾ ਦਰਜ ਕੀਤਾ ਤੇ ਕੋਈ ਉਧਰੋਂ ਆਇ ਸ਼੍ਰੋਮਣੀ ਗਮਿੰਟੀ ਤੋਂ ਕੌਣ-ਕੌਣ ਆਇਆ ਸੀ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਹੋ ਕੇ ਉਥੰਦੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਤੋਂ ਇਦੀ ਮਗਰ ਕੀ ਸਾਜ਼ਿਸ਼ ਹੈਗੀ ਤਾਂ ਹੱਥ ਹੋ ਜਾਂਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬਗਲਾ ਦੱਟ ਚੁੱਪ ਨਾ ਬੋਲ ਦੱਟ ਚੁੱਪ ਅਛਾ ਜੀ ਅੱਜ ਤਕਰੀਬਨ 7:30 ਵਜੇ ਦੇ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਂਤਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਆ ਇਹ ਪਿਛੋ ਪੋਜੀਆਂ ਦੇ ਰਹਿਣ ਵਾਲੇ ਆ ਤੇ ਇਸ ਵਕਤ ਭਗਤ ਜਲਨੰਦਾਸ ਕਲੋਨੀ ਦੇ ਵਿੱਚ ਰਹਿੰਦੇ ਚਬਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੀ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਿਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲਈ ਕਿ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਾ ਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਰਕ ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਆ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਮਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦੇ ਨੇ ਨੂੰ ਫੜ ਲਿਆ ਔਰ ਬਾਅਦ ਦਫ਼ਤਰਲੇ ਆਂਦਾ ਇਸ ਵਕਤ ਤੇ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫ਼ਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਪਾਮੀ ਕੀ ਗੱਲ ਕੀਤੀ ਜਾਂਦੀ ਆ ਜੀ ਇਹ ਮੈਂਟਲੀ ਪੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋ ਦਿਖਦਾ ਕਿ ਉਹ ਗੁਟਕਾ ਸਾਹਿਬ ਦਾ ਨਰਾਦਰ ਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਵਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕ ਹੀ ਆ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਤੋਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤੇ ਨਹੀਂ ਆਉਂਦਾ ਤਹੇ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਜੀ ਸਿੰਘ ਤੇ ਪਹਿਲੋਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਹਨ ਅਫਰ ਦੇ ਹਾਲ ਸਿੰਘ ਪੋਜੀਆਂ ਪਿੰਡ ਦਾ ਤੇ ਬਾਬਾ ਚੱਲਣ ਦੀ ਬਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਜੋ ਉਹਦੇ ਐ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲੋਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਦਣਾ ਲਈ ਕੀਤੀ ਦਰਬਾਰ ਦੇ ਵਿੱਚ ਗੁੱਕਾ ਸਾਹਿਬ ਲੈ ਕੇ ਪਾਟ ਕਰਨ ਕਰ ਮਿਲ ਕੇ ਤੇ ਜਵਾਂ ਖਿੱਚਦੇ ਨਿਤਨੇਮ ਗੁੱਕਦੇ ਕਿਨੇ ਤਾਂ ਗੁਜੀ ਜੀ ਕੋਈ ਮਨ ਕੇ ਚੱਲ ਗਿਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕਰ ਦਿੱਤੀ ਤੇ ਇਹ ਕੀ ਕਾਰਵਾਈ ਸੀ ਨਾ ਉਹ ਬੰਦਾ ਰੋਪੀ ਜਿਹੜਾ ਨਾ ਹਾਂ ਜੀ ਉਹਨਾਂ ਤੇ ਕੇਸ ਮੁਕਦਮਾ ਦਰਜ ਕਰਤਾ ਰੋਪੀ ਨੂੰ ਲਿਫਟ ਕਰ ਗਿਆ ਨਾ ਕਰ ਲਿਆ ਜੀ ਕਰ ਲਿਆ ਤੇ ਇਹ ਕੀ ਕਾਰਵਾਈ ਕੀਤੀ ਆ ਗਈ ਰੋਸ਼ਕ ਚੰਨਵੇ ਦੇ ਤੱਤ ਪਛਤਾ ਦੇ ਕੀਤਾ ਜੇ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੋਣ ਕੋਣ ਆਇਆ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਦੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਤੇ ਇਹਦੀ ਮਗਰ ਕੀ ਸਾਜ਼ਿਚ ਹੈਗੀ ਸੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹਦੇ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬਗਲਾ ਦਿੱਚਾ ਨਾ ਬਗਲਾ ਦਿੱਚਾ अच्छा जी आज तकरीबन 7:30 ਵਜੇ ਦੇ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰदयाल ਸਿੰਘ ਆ ਇਹ ਪਿਛੋ ਪੋਜੀਆਂ ਦੇ ਰਹਿਣ ਵਾਲੇ ਆ ਤੇ ਇਸ ਵਕਤ ਭਗਤ ਜਲਨੰਦਾਸ ਕਨੌਨੀ ਦੇ ਵਿੱਚ ਰਹਿੰਦੇ ਚਬਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੀ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਾ ਅਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਾ ਰਾ ਸਾਹਿਬ ਤੇ ਸੋਹਲਾ ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਕੋਸ ਬੋਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜ ਦਿਆ ਪਾੜ ਦਿਆ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨ ਨੂੰ ਫੜ ਲਿਆ ਔਰ ਬਾਅਦ ਵਿੱਚ ਦਫ਼ਤਰ ਲੈ ਆਂਦਾ ਇਸ ਵਕਤ ਤੇ ਚੁਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫ਼ਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋਈ ਦਿਖਦਾ ਕਿ ਉਹ ਗੁਟਕਾ ਸਾਫ ਦਾ ਨਰਾਜ਼ ਰਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਕਾਰ ਕਮੇਟੀ ਦੇ ਜਿਹੜੇ ਨੇ ਵੀਰੋਂ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੇਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤਾਂ ਨਹੀਂ ਆਉਂਦਾ ਤਹੇ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਜੀ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਡਾ ਫਰਦੇਲ ਸਿੰਘ ਪੂਰਗਿਆ ਪਿੰਡ ਦਾ ਤੇ ਬਾਬਾ ਜੱਲਣ ਦੀ ਪੜਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਉਹ ਉਹਦੇ ਐ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਪਹਿਲਾਂ ਕਿਤੇ ਕਰਦਾ ਸੀ ਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦ ਭਾਗੀ ਕੱਟਣਾ ਨੇ ਕੀਤੀ ਦਰਬਾਰ ਦੇ ਵਿੱਚ ਗੁਕਾ ਸਾਹਿਬ ਲੈ ਕੇ ਪਾਠ ਕਰਨ ਕਰ ਮਿਲ ਕੇ ਕੁਝ ਵਾਂਖੇ ਚਦੇ ਨੇਤ ਨੇਮ ਗੁੜਕੀ ਦੇ ਕਿਨੇ ਤਾਂ ਨਹੀਂ ਜੀ ਕੋਈ ਮਨ ਕੇ ਚੱਲ ਗਿਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 173 ਤੱਕ ਕੀਤੀ ਇਹ ਕੀ ਕਰਮ ਸੀ ਨਾ ਉਹ ਬੰਦਾ ਰੋਕੀ ਜਿਹੜਾ ਹਾਂ ਹਾਂ ਜੀ ਉਹ ਤੇ ਕਿਸਮ ਮਕਦਮਾ ਤਰਜੀ ਕਰਤਾ ਰੂਟੀਨ ਵਿੱਚ ਤਾਂ ਕੀ ਇਹਨਾਂ ਕਰ ਲਿਆ ਜੀ ਕਰ ਲਿਆ ਤੇ ਕੀ ਕਾਰਵਾਈ ਕੀਤੀ ਆ ਗਈ ਹੈ 295 ਦੇ ਤਹਿਤ ਪੱਤਰਤਾ ਦਿੱਤੀ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੌਣ-ਕੌਣ ਆਇਆ ਹਾਂ ਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਨੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਚ ਇਹਦੀ ਮਗਰ ਕੀ ਸਾਜ਼ਿਜ ਹੈਗੀ ਤਾਂ ਹੱਥ ਹੋ ਸਕਦਾ ਨਹੀਂ ਇਹ ਤੇ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬਗਲਾ ਦੱਤ ਚ ਨਾ ਬਗਲਾ ਦੱਤ ਚ ਸਾਹੀ ਅੱਜ ਤਕਰੀਬਨ 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਇਹ ਪਿਛੋ ਪੋਜੀਆਂ ਦੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜਲਨੰਦਾਸ ਕਾਨੂੰਨੀ ਦੇ ਵਿੱਚ ਰਹਿੰਦੇ ਚਬਾਲ ਇਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੀ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦੇ ਹਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਿ ਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਅਕ ਤੱਕ ਲਿਖਨੇ ਲਿੰਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਆ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨ ਨੂੰ ਫੜ ਲਿਆ ਔਰ ਬਾਦ ਦਫ਼ਤਰੀ ਅੰਦਾ ਇਸ ਵਕਤ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਪਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋਈ ਦਿਖਦਾ ਕਿ ਉਹ ਗੁਟਕਾ ਸਾਫ ਦਾ ਨਰਾਦਰ ਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼ਰੋਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀ ਰੂਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੇਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤਾਂ ਨਹੀਂ ਆਉਂਦਾ ਤਹੇ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਜੀ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾ ਦਾ ਸਾਨੂੰ ਫਰਦੇਵਾਲ ਸਿੰਘ ਪੂਰ ਗਿਆ ਪਿੰਡ ਦਾ ਤੇ ਪਾਪਾ ਚੱਲਣ ਦੀ ਪੜਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਉਹ ਉਹਦੇ ਐ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਤ ਭਾਗੀ ਕਰਨਾ ਨੇ ਕੀਤੀ ਦਰਬਾਰ ਦੇ ਵਿੱਚ ਗੁਕਾ ਸਾਹਿਬ ਲੈ ਕੇ ਪਾਠ ਕਰਨ ਕਰ ਮਿਲ ਕੇ ਕੋਈ ਜਵਾਂ ਖਿੱਚਦੇ ਨੇਤ ਨੇਮ ਗੁਕਾ ਦੇ ਕਿਨੇ ਤਾਂ ਨਹੀਂ ਜੀ ਕੋਈ ਮੰਨ ਕੇ ਚੱਲ ਗਿਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕੀਤੀ ਇਹ ਕੀ ਕਰਮੀ ਸੀ ਨਾ ਉਹ ਬੰਦਾ ਰੋਪੀ ਜਿਹੜਾ ਨਾ ਹਾਂ ਜੀ ਹਾਂ ਤੇ ਤੁਸੀਂ ਮਕਦਮਾ ਤਰਜੀ ਕਰਤਾ ਰੂਟੀ ਨੂੰ ਦਿੱਤਾ ਗਿਆ ਨੇ ਕਰ ਲਿਆ ਜੀ ਕਰ ਲਿਆ ਤੇ ਕੀ ਕਾਰਵਾਈ ਕੀਤੀ ਆ ਗਈ ਹੈ 295 ਦੇ ਤਹਿਤ ਪੱਤਰਤਾ ਜੀ ਕੀਤਾ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੌਣ-ਕੌਣ ਆਇਆ ਹਾਂ ਜੀ ਮਹੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਦੇ ਉਹਨੂੰ ਐਡ ਕਰਨੀ ਸੀ ਆਪਣਾ ਮੀਰ ਬਾਬਾ ਖੋਡਾ ਸਾਹਿਬ ਤੇ ਮਗਰ ਕੀ ਸਾਜ਼ਿਸ਼ ਹੈਗੀ ਸੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬਗਲਾ ਦਿੱਕ ਨਾ ਬਗਲਾ ਦਿੱਕ अच्छा जी आज तकरीबन 7:9 ਵਜੇ ਦੇ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦੇਵ ਸਿੰਘ ਆ ਇਹ ਪਿਛੋ ਪੁੱਜੀਆਂ ਦੇ ਰਹਿਣ ਵਾਲੇ ਆ ਤੇ ਇਸ ਵਕਤ ਭਗਤ ਜਲਨ ਦਾਸ ਕਾਨੂੰਨੀ ਦੇ ਵਿੱਚ ਰਹਿੰਦੇ ਚਬਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੀ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਬਿਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਾ ਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਅਕ ਤੱਕ ਲਿਖਨੇ ਲਿਧੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਆ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਇਹ ਝਟ ਦਿਨ ਨੂੰ ਫੜ ਲਿਆ ਔਰ ਬਾਦ ਦਫ਼ਤਰੀ ਅੰਦਾ ਇਸ ਵਕਤ ਚੁਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਪतीश ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਪਰ ਅਮੀ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋਣ ਦਿਖਦਾ ਕਿ ਉਹ ਗੁਟਕਾ ਸਾਹਿਬ ਦਾ ਨਰਾਦਰ ਕਰਾਂਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਖਾਇਆ ਪੜਾਇਆ ਤਾਂ ਨਹੀਂ ਆਉਂਦਾ ਤਹੇ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੋ ਫਰਦੇਵਾਲ ਸਿੰਘ ਪੂਜਿਆ ਪਿੰਡ ਦਾ ਤੇ ਬਾਬਾ ਜੱਲਣ ਦੀ ਕਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਜੋ ਉਹਦੇ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਤਨਾ ਨੇ ਕੀਤੀ ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਟ ਕਰਨ ਕਰ ਮਿਲਕੇ ਕੋਈ ਜਵਾਂ ਖਿੱਚਦੇ ਨਿਤਨੇਮ ਗੁਟਕਾ ਦੇ ਤੇ ਨੰਨੀ ਤਾਂ ਨਹੀਂ ਜੀ ਕੋਈ ਮੰਨ ਕੇ ਚੱਲੀ ਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕੀਤੀ ਤੇ ਇਹ ਕੀ ਕਾਰਵਾਈ ਸਰ ਉਹ ਬੰਦਾ ਰੋਪੀ ਜਿਹੜਾ ਹਾਂ ਹਾਂ ਜੀ ਉਹਨਾਂ ਤੇ ਕੇਸ ਮੁਕੱਦਮਾ ਦਰਜ ਕਰਤਾ ਰੋਪੀ ਨੂੰ ਦਿੱਸਦਾ ਕੀ ਇਹਨਾਂ ਕਰ ਲਿਆ ਜੀ ਕਰ ਲਿਆ ਤੇ ਇਹ ਕੀ ਕਾਰਵਾਈ ਕੀਤੀ ਆ ਜੀ ਇਹ ਦੋ ਸੁਖ ਚੰਨ ਵੀ ਦਿੱਤ ਪਰਚਾ ਦਿੱਤੀ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਮਿੰਟ ਤੋਂ ਕੌਣ-ਕੌਣ ਆਇਆ ਸੀ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਹ ਤਾਂ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਬੁੱਢਾ ਸਾਹਿਬ ਚ ਇਦੀ ਮਗਰ ਕੀ ਸਾਜ਼ਿਸ਼ ਹੈ ਗਈ ਸੀ ਤਾਂ ਹੱਥ ਹੋ ਜਾਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੜਾ ਬਲਦ ਚ ਬੜਾ ਬਲਦ ਚ अच्छा जी आज तकरीबन 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਾਸ ਸਿੰਘ ਆ ਪਿਛੋ ਪੋਜੀਆਂ ਤੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜਲਨੰਦਾਸ ਕਾਨੂੰਨੀ ਦੇ ਵਿੱਚ ਰਹਿੰਦੇ ਚਵਾਲ ਇਹਦੇ ਬਾਰੇ ਦੱਸਿਆ ਜਾਇਗਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਨੇ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਿਰਾ ਸਾਹਿਬ ਤੇ ਸੋਹਲਾ ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਨੇਤਨੇ ਦਿੱਤੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਆ ਇਹ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਇਹ ਝੱਟ ਦਿਨ ਨੂੰ ਫੜ ਲਿਆ ਔਰ ਬਾਅਦ ਵਿੱਚ ਦਸਤਰੀ ਲਿਆਂਦਾ ਇਸ ਵਕਤ ਚੁਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਡਾ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕੋਈ ਦਿਖਦਾ ਕਿ ਉਹ ਗੁਟਕਾ ਸਾਹਿਬ ਦਾ ਨਰਾਦਰ ਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਵਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਖਾਇਆ ਪੜਾਇਆ ਤੇ ਨਹੀਂ ਆਉਂਦਾ ਤਹੇ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਹਮਣੋਂ ਫਰਦੇਵਾਲ ਸਿੰਘ ਪੂਜਿਆ ਪਿੰਡ ਦਾ ਤੇ ਪਾਪਾ ਚੱਲਣ ਕੀ ਕਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਜੋ ਉਹਦੇ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਰਨਾ ਲਈ ਕੀਤੀ ਦਰਬਾਰ ਦੇ ਵਿੱਚ ਗੁੱਟਕਾ ਸਾਹ ਲੈ ਕੇ ਪਾਟ ਕਰਨ ਕਰ ਮੁਰਕੇ ਕਿ ਜਵਾਂ ਖਿੱਚਦੇ ਨਿਤਨੇਮ ਗੁੱਟਕਾ ਤੇ ਨੰਨਾਂ ਤੋਂ ਜੀਇ ਕੋਈ ਮਨ ਕੇ ਚੱਲੀ ਪਾ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕਰ ਕੀਤੀ ਤੇ ਕੀ ਕਾਰਵਾਈ ਸੀ ਨਾ ਉਹ ਬੰਦਾ ਰੋਪੀ ਜਿਹੜਾ ਉਹ ਹਾਂ ਜੀ ਉਹਨੂੰ ਤੇ ਕੇਸ ਮੁਕਦਮਾ ਦਰਜ ਕਰਤਾ ਰੋਪੀ ਨੂੰ ਲਿਫਟ ਕਰਕੇ ਲੈ ਕਰ ਲਿਆ ਜੀ ਤੇ ਕੀ ਕਾਰਵਾਈ ਕੀਤੀ ਆ ਗਈ ਉਹ 295 ਦੇ ਤहत ਪਰਚਾ ਦਰਜ ਕੀਤਾ ਹੈ ਕਿ ਕੋਈ ਉਧਰੋਂ ਆਇਆ ਸ਼੍ਰੋਮਣੀ ਕਮੇਟੀ ਤੋਂ ਕੋਣ ਉਹਨਾਂ ਇੱਥੇ ਆਏ ਹਾਂ ਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੱਤੀ ਉਥੰਦੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਤੋਂ ਇਹਦੀ ਮਦਰ ਕੀ ਸਾਜ਼ਿਸ਼ ਹੈਗੀ ਸੀ ਦਾ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਫ਼ਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਗਲਾਦਸ਼ ਤੋਂ ਬੰਗਲਾਦਸ਼ ਤੋਂ अच्छा जी आज तकरीबन 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਾਸ ਸਿੰਘ ਆ ਇਹ ਪਿਛੋ ਪੋਜੀਆਂ ਤੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜਲਨੰਦਾਸ ਕਾਨੂੰਨੀ ਦੇ ਵਿੱਚ ਰਹਿੰਦੇ ਚਬਾਲ ਇਹਦੇ ਬਾਰੇ ਦੱਸਿਆ ਨਹੀਂ ਕਹਿੰਦੇ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਪੀ ਅਰਦਾਸ ਰਾ ਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦੇ ਆ ਪਾੜਦੇ ਆ ਜੀ ਸਾਡਾ ਉੱਥੇ ਸੇਵਾਦਾਰ ਮوجود ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮوجود ਸੀ ਉਹਨੇ ਇਹ ਛੱਟ ਦਿਨ ਨੂੰ ਫੜ ਲਿਆ ਔਰ ਬਾਦ ਦਫ਼ਤਰੀ ਅੰਦਾ ਇਸ ਵਕਤ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਪतीश ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਇਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿੰਨੇ ਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਆ ਜੀ ਇਹ ਮੈਂਟਲੀ ਪਾਵਰ ਦੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਸਦਾ ਕਿ ਉਹ ਗੁਟਕਾ ਸਾਹਿਬ ਦਾ ਨਰਾਦਰ ਕਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸੰਦੇਆ ਸਿੰਘ ਚਰਤ ਸਿੰਘ ਜੀ ਇਹਨਾਂ ਕੋਲੋਂ ਸਾਡੀ ਵੱਡਾ ਗੁਨਾਹ ਕੀਤਾ ਇਹਦੇ ਮਗਰ ਅਕੀਦਾਤ ਨੂੰ ਸਾਡੀ ਇੱਕੋ ਇੱਕ ਭਾਵੇਂ ਕੀ ਗੱਲ ਕੀਤੀ ਜਾਨਦੀ ਆ ਸਭ ਤੋਂ ਪਹਿਲਾਂ ਇਹ ਦੱਸਣਾ ਪਰ ਹਰ ਬੰਦਾ ਇਹ ਦੇਖਿਆ ਜਾਵੇ ਕਿ ਜੋ ਵੀ ਸੇਵਾ ਕਰੂਗਾ ਉਸ ਦਾ ਕੰਮ ਅਨੁਸਾਰ ਹੀ ਕਰਾਇਆ ਜਾਣਾ। ਇਹ ਤੱਕ ਜਾਇਆ ਜਾਵੇ ਸਵਾਰੀ ਯਾਤਰੀਆਂ ਨੂੰ ਵੀ ਬਣਸ ਵਾਸਤੇ ਕਾਰਵਾਈ ਪ੍ਰਸ਼ਾਸਨ ਦੇ ਦਰਵਾਜ਼ੇ 'ਤੇ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਟੇ 'ਤੇ ਜਾਂਦਾ ਕਰਨ ਗਿਰੀ ਸਿੰਘ ਨਾਵਾ ਸਾਨੂੰ ਕਰਦੇ ਹਾਲ ਸਿੰਘ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਸੁਖਨਾਮ ਸਿੰਘ ਸਰਦਾਰ ਸਰਦਾਰ ਦੇਵ ਸਿੰਘ ਜਿੱਥੇ ਸਿਵਾ ਨਾ ਤੋਂ ਪਹਿਲੇ ਵੱਡਾ ਬੁਕਾਰ ਪਿਆ ਜੇ 15 ਮਹੀਨੇ ਅਕੀਦਤ ਦੀ ਸਾਰਾ ਬੰਦਰੀ ਵਸਾਗੀ ਕੋਈ ਪਾਣੇ ਤੇ ਜਾ ਸਾਹਿਬ ਸਭ ਤੋਂ ਪਹਿਲਾਂ ਵੀ ਤਾਂ ਉਸ ਇਖਲਾਕ ਹਰ ਬੰਦਾ ਇਹ ਦੇਖਿਆ ਜਾਵੇ ਕਿ ਇਹ ਕੋਟ ਕਰਵਾਉਣ ਦੀ ਕੀਤੀ ਦਰਬਾਰ ਦੇ ਵਿੱਚ ਗੁਟਕਾ ਸਾਹ ਲੈ ਕੇ ਪਾਟ ਕਰਨ ਕਰ ਮਿਲ ਕੇ ਕਿ ਜਵਾਂ ਖਿੱਚਦੇ ਨੇ ਨਿਤਨੇਮ ਗੁਟਕਾ ਦੇ ਕਿਨਾਂ ਦਾ ਨਾਮ ਜੀ ਕੋਈ ਮਨ ਕੇ ਚੱਲ ਗਿਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕੀਤੀ ਤੇ ਇਹ ਕੀ ਕਾਰਵਾਈ ਸੀ ਨਾ ਉਹ ਬੰਦਾ ਰੁਪੀ ਜਿਹੜਾ ਹਾਂ ਜੀ ਉਹਨਾਂ ਤੇ ਕੇਸ ਮੁਕੱਦਮਾ ਦਰਜ ਕਰਤਾ ਰੁਪੀ ਨੂੰ ਗ੍ਰਿਫਟ ਕਰ ਲੈਣ ਕਰ ਲਿਆ ਜੀ ਹੁਣ ਇਹ ਕੀ ਕਾਰਵਾਈ ਕੀਤੀ ਗਈ ਹੈ 295 ਦੇ ਤਹਿਤ ਪੱਤਰ ਦਰਜ ਕੀਤਾ ਹੈ ਇਹ ਕੋਈ ਉਧਰੋਂ ਆਏ ਸ਼ੁਰੂਣੀ ਕਮੇਟੀ ਤੋਂ ਕੌਣ-ਕੌਣ ਆਇਆ ਸੀ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਦੇ ਉਹਨੂੰ ਐਡ ਕਰਨ ਸੀ ਆਪਣੇ ਮੀਰ ਬਾਬਾ ਵੱਡਾ ਸਾਊਥ ਇਹਦੀ ਮਗਰ ਕੀ ਸਾਜ਼ਿਚ ਹੈਗੀ ਇਹਦਾ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਗਲਾਦੇਸ਼ ਚੋਂ